ਮੈਂ ਅੱਜ ਦੀ ਵੀਡੀਓ ਵਿੱਚ ਨਾ ਯਾਰ ਸਿਰਫ ਉਹਨਾਂ ਲੋਕਾਂ ਨੂੰ ਬੇਨਤੀ ਕਰਨੀ ਆ ਜਿਹੜੇ ਕੈਨੇਡਾ ਵਿੱਚ ਦੇਸੀ EMPLOYER ਨੇ ਜਾਂ ਦੇਸੀ ਠੇਕੇਦਾਰ ਨੇ। ਜਿੱਦਾਂ ਬਹੁਤ ਸਾਰੇ ਇੱਥੇ ਪੰਜਾਬੀ ਜਿਹੜੇ ਪਹਿਲਾਂ ਦੇ ਆਏ ਹੋਏ ਨੇ, ਕੰਸਟਰਕਸ਼ਨ ਦੇ ਠੇਕੇਦਾਰ ਨੇ, ਉਹ ਅਗਾਂਹ ਸਟੂਡੈਂਟਾਂ ਨੂੰ ਵੀ ਕੰਮ ਦਿੰਦੇ ਨੇ, ਵਿਜ਼ਟਰ ਨੂੰ ਵੀ ਕੰਮ ਦਿੰਦੇ ਨੇ ਕੈਸ਼ ਤੇ। ਤਾਂ ਰੈਸਟੋਰੈਂਟ 'ਚ ਵੀ ਬਹੁਤ ਇਦਾਂ ਦੇ ਉਹ ਜੋਬ ਹੁੰਦੀਆਂ ਨੇ ਜਿੱਥੇ ਕਿ ਸਟੂਡੈਂਟ ਆ ਜਾਂ ਵਿਜ਼ਟਰ ਕੰਮ ਕਰਦੇ ਆ, ਉਹ ਸੈਨ ਤੇ ਨਹੀਂ ਕਰਦੇ, ਕੈਸ਼ ਤੇ ਕਰਦੇ ਆ। ਤਾਂ ਇਦਾਂ ਦੀਆਂ ਚੀਜ਼ਾਂ ਕੈਨੇਡਾ ਵਿੱਚ ਬਹੁਤ ਹੁੰਦੀਆਂ। ਪਰ ਜਿਹੜੀ ਗੱਲ ਹੈ ਕਿ ਬਹੁਤ ਯਾਰ ਇੱਥੇ ਇਦਾਂ ਦੇ EMPLOYER ਆ ਜਿਹੜੇ ਦੇਸੀ ਆ, ਪੰਜਾਬੀ ਹੋ ਸਕਦੇ ਆ, ਹਿੰਦੀ ਹੋ ਸਕਦੇ ਆ। ਤਾਂ ਮੈਂ ਜ਼ਿਆਦਾਤਰ ਦੇਖਿਆ ਅੰਗਰੇਜ਼ ਇਦਾਂ ਨਹੀਂ ਕਰਦੇ, ਉਹ ਕਿਸੇ ਦਾ ਵੀ ਕੋਈ ਪੈਸਾ ਨਹੀਂ ਰੱਖਦੇ। ਜਿੰਨੇ ਵੀ ਤੁਸੀਂ ਜਿੰਨਾ ਘੰਟੇ ਲੱਗੇ ਨੇ, ਤੁਹਾਡਾ ਕੰਮ ਕੀਤਾ, ਜਿੰਨੇ ਦਿਨ ਲੱਗੇ, ਉਹ ਤੁਹਾਨੂੰ ਪੈਸੇ ਦੇ ਦਿੰਦੇ ਆ। ਤਾਂ ਜਦੋਂ ਵੀ ਯਾਰਾਂ ਦੋਸਤਾਂ ਤੋਂ ਕਾਲਜ ਵਿੱਚ ਜਾਂ ਕਿਤੇ ਵੀ ਆਸੇ-ਪਾਸੇ ਸੁਣੀਦਾ, ਤਾਂ ਉੱਥੇ ਇਹੀ ਗੱਲ ਸੁਣੀਦੀ ਹੈ ਕਿ ਉਹ ਪੰਜਾਬੀ ਸੀਗਾ, ਮੇਰੇ 20 ਦਿਨਾਂ ਦੇ ਪੈਸੇ ਰੱਖ ਗਿਆ, ਮਹੀਨੇ ਦੇ ਰੱਖ ਗਿਆ, 10 ਦਿਨਾਂ ਦੇ ਰੱਖ ਗਿਆ। ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਪੰਜਾਬੀਆਂ ਨਾਲ ਹੀ ਜੁੜਦੀਆਂ। ਤਾਂ ਮੇਰੇ ਆਪ ਦੋ ਪੰਜਾਬੀ ਠੇਕੇਦਾਰ ਸੀ ਜਿਨ੍ਹਾਂ ਕੋਲੋਂ ਮੈਂ ਕੰਮ ਕਰਿਆ ਸੀਗਾ, ਤਾਂ ਉਹਨਾਂ ਨੇ ਮੈਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਤੇ ਕੰਮ ਵੀ ਉਹ ਬਹੁਤ ਸਖਤ ਹੁੰਦਾ ਸੀ। ਤਾਂ ਜੇ 2025 ਵਿੱਚ ਜੇ ਤੁਸੀਂ ਯਾਰ ਕੋਈ ਕੰਮ ਕਰਨਾ ਨਾ, ਤਾਂ ਕਿਰਪਾ ਕਰਕੇ ਇਹ ਕਰੋ ਕਿ ਕਿਸੇ ਦੀ ਮਿਹਨਤ ਨਾ ਰੱਖੋ ਜੀ। ਬੇਸ਼ੱਕ ਕਿਸੇ ਨੂੰ ਕੰਮ ਨਾ ਦਿਓ ਤੁਸੀਂ। ਬੇਸ਼ੱਕ ਦੂਜੀ ਗੱਲ ਇਹ ਕਹਿ ਸਕਦਾ ਮੈਂ ਕਿ ਜੇ ਤੁਸੀਂ ਮੰਦਰ ਗੁਰਦੁਆਰੇ 'ਚ ਯਕੀਨ ਰੱਖਦੇ ਆ, ਉੱਥੇ ਦਾਨ ਪੁੰਨ ਕਰਨ ਵਿੱਚ ਯਕੀਨ ਰੱਖਦੇ ਆ, ਤਾਂ ਉੱਥੇ ਜਾ ਕੇ ਭਾਵੇਂ ਦਾਨ ਪੁੰਨ ਨਾ ਕਰੋ, ਪਰ ਜੇ ਕਿਸੇ ਤੋਂ ਤੁਸੀਂ ਮਿਹਨਤ ਕਰਾਈ ਆ, ਕੰਮ ਲਿਆ, ਤਾਂ ਉਹਨੂੰ ਘੱਟੋ ਘੱਟ ਯਾਰ ਉਸਦੀ ਮਿਹਨਤ ਦਾ ਮੁੱਲ ਤਾਂ ਦਿਓ। ਕਿਉਂਕਿ ਇੱਥੇ ਕੈਨੇਡਾ ਦੇ ਜਿੰਨੇ ਵੀ ਖਰਚੇ ਆ, ਜੇ ਆਪਾਂ ਕਹੀਏ ਕਿ ਆਪਾਂ ਪਿੰਡੋਂ ਆਪਣੇ ਮਾਂ ਪਿਓ ਨੂੰ ਕਹਿ ਦਈਏ ਕਿ ਮੈਨੂੰ ਮਹੀਨੇ ਦਾ ਖਰਚਾ ਪਾ ਦੇ, ਤਾਂ ਇੱਕ ਆਮ ਐਵਰੇਜ ਜਿਹੜੇ ਮਿਡਲ ਕਲਾਸ ਲੋਕ ਹੁੰਦੇ ਆ, ਤਾਂ ਉਹਨਾਂ ਲਈ ਯਾਰ ਇਹ ਬਹੁਤ ਹੀ ਮੁਸ਼ਕਲ ਹੁੰਦਾ ਕਿ ਉਹ ਇੱਕ ਮਹੀਨੇ ਦਾ ਖਰਚਾ ਵੀ ਮੰਗ ਲੈਣ, ਕਿਉਂਕਿ ਪਹਿਲਾਂ ਹੀ ਤਾਂ ਲੋਕ ਇੱਥੇ ਕਰਜ਼ਾ ਚੁੱਕ ਕੇ ਆਏ ਹੋਏ ਨੇ। ਤਾਂ ਜੇ ਕਰ ਸਕਦੇ ਆ ਤਾਂ ਮੈਂ ਮਤਲਬ ਬੇਨਤੀ ਯਾਰ, ਮੈਂ ਕੌਣ ਆ, ਮੈਂ ਕੀ, ਗੱਲ ਤਾਂ ਇਹੀ ਆ ਕਿ ਆਪਣੀ ਜ਼ਮੀਰ ਨੂੰ ਅੰਦਰੋਂ ਤੁਸੀਂ ਸੋਚ ਕੇ ਦੇਖ ਲਓ, ਤੁਹਾਡਾ ਜਵਾਕ ਜੇ ਕੈਨੇਡਾ ਜਾਂ ਕਿਸੇ ਵੀ ਦੂਜੀ ਕੰਟਰੀ 'ਚ ਹੈ ਤੇ ਉਹਦੀ ਕੋਈ ਮਿਹਨਤ ਰੱਖ ਲੇ, ਤੇ ਫੇਰ ਤੁਹਾਨੂੰ ਕਿੱਦਾਂ ਦਾ ਫੀਲ ਹੋਊਗਾ? ਜਾਂ ਤੁਹਾਡੇ ਕੱਲ੍ਹ ਨੂੰ ਕੋਈ ਪਤਾ ਨਹੀਂ ਕਿਸੇ ਨਾਲ ਕੀ ਹੋਣਾ, ਤੁਹਾਡੇ ਬੱਚਿਆਂ ਨਾਲ ਇਦਾਂ ਦਾ ਹੋਵੇ ਤਾਂ ਫੇਰ ਤੁਹਾਨੂੰ ਕੀ ਫੀਲ ਹੋਊਗਾ? ਤਾਂ 2025 'ਚ ਜੇ ਤੁਸੀਂ ਕੋਈ ਆਪਦੀ ਪਰਸਨੈਲਿਟੀ 'ਚ ਚੇਂਜ ਲਿਆਉਣਾ, ਖਾਸ ਕਰਕੇ ਕੈਨੇਡਾ ਦੇ ਜਿਹੜੇ ਠੇਕੇਦਾਰ ਨੇ, ਤਾਂ ਮਿਹਨਤ ਮਾਰਨੀ ਛੱਡ ਦਿਓ ਯਾਰ। ਮਿਹਨਤ ਹੈ ਜਿਹੜੀ ਉਹ ਲੋਕਾਂ ਨੂੰ ਉਹਨਾਂ ਦੀ ਦੇਣੀ ਚਾਹੀਦੀ ਆ।